ਪਉੜੀ। ਲੱਲਾ ਤਾ ਕੈ ਲਵੈ ਨ ਕੋਊ, ਏਕੈ ਆਪ ਅਵਰ ਨ ਹੋਊ।
ਲੱਲਾ ਤਾ ਕੈ ਲਵੇ ਨ ਕੋਊ। ਜਦੋਂ ਇਹ ਇੱਕ ਹੋ ਜਾਂਦਾ ਨਾ, ਇੱਕ ਇੱਕ ਹੈ ਆਪ, ਦੇਖੋ ਇੱਕ ਹੈ ਆਪ ਦੀ ਗੱਲ ਆ ਗਈ।
ਏਕੈ ਆਪ ਅਵਰ ਨ ਹੋਊ।
ਆਪ ਜਦ ਇੱਕ ਹੋਣਾ, ਆਪ ਹੀ ਇਹਨੂੰ ਆਪਣਾ ਦਰਸ਼ਨ ਹੋਣਾ। ਆਪੇ ਜਪੋ ਆਪਣਾ ਜਾਪ, ਆਪਣੇ ਆਪ ਨੂੰ ਆਪੇ ਜਾਪ ਜਪਿਆ ਨੇ, ਆਪਣਾ ਕਿਸੇ ਦਾ ਜਾਪ ਕੋਈ ਬਾਣੀ ਨਹੀਂ ਕਹਿੰਦੀ ਜਪਣ ਨੂੰ। ਜਿਹੜੇ ਅੱਜ ਵੀ ਸਾਨੂੰ ਜਪਣ ਨੂੰ ਕਹਿੰਦੇ ਨੇ, ਉਹ ਕੋਈ ਹੋਰ ਜਪਣ ਨੂੰ ਕਹਿੰਦੇ ਨੇ ਕੁਛ, ਉਹ ਸਾਖਤਾਂ ਦਾ ਧਰਮ ਹੈ, ਗੁਰਮਤਿ ਨਹੀਂ ਹੈਗੀ। ਗੁਰਮਤਿ ਨੇ ਤਾਂ ਆਪੇ ਜਪੋ ਆਪਣਾ ਜਾਪ ਕਿਹਾ ਹੋਇਆ। ਲੱਲਾ ਤਾ ਕੈ ਲਵੇ ਨਾ ਕੋਊ, ਕਬੀਰ ਨੇ ਕਹੀ ਸੀ ਆਪੇ ਜਪੋ ਆਪਣਾ ਜਾਪ, ਉਹਦੀ ਵਿਆਖਿਆ ਉਸ ਗੱਲ ਦੀ ਹੈ।
ਊ ਏਕੈ
ਉਹਦੇ ਕੋਈ ਨੇੜੇ ਤੇੜੇ ਨਹੀਂ ਹੈ, ਲਵੇ ਨਾ ਕੋਊ, ਕੋਈ ਉਹਦੇ ਨੇੜੇ ਤੇੜੇ ਕਿਸੇ ਕਿਸਮ ਦਾ ਕੋਈ ਭਰਮ ਜਾਂ ਕੋਈ ਵਿਕਾਰ ਕੋਈ ਨੇੜੇ ਕੁਛ ਨਹੀਂ। ਕੋਊ ਕੋਊ ਕਿਹਾ, ਇੱਕ ਸੋ ਹੁੰਦਾ, ਇੱਕ ਕੋਊ ਹੁੰਦਾ, ਦੋ ਲਫ਼ਜ਼ ਨੇ। ਸੋ ਤਾਂ ਪਰਮੇਸ਼ਰ ਵਾਸਤੇ ਆਇਆ ਹੋਇਆ, ਸੱਚ ਵਾਸਤੇ ਆਇਆ ਹੋਇਆ। ਕੋਊ ਮਾਇਆ ਦੇ, ਕੋਊ ਦਾ ਔਗਣ ਨੇ, ਸੋ ਗੁਣ ਨੇ, ਸੋ ਗੁਣ ਨੇ, ਕੋ ਔਗਣ ਹੋਰ।
ਹੂੰ ਅਵਰ ਵਾਸਤੇ
ਜੋ ਇਹ ਹੈ ਆਪ ਆਤਮਾ, ਇਹਦੇ ਵਰਗੇ ਸੋ ਨੇ।
ਹੂੰ
ਉਹੀ
ਜੋ ਆਤਮਾ ਹੈ ਇਹਦੇ ਵਰਗੇ ਨੇ ਉਹ ਸੋ ਨੇ, ਜਿਹੜੇ ਇਹਦੇ ਵਰਗੇ ਤੋਂ ਉਲਟ ਨੇ ਉਹ ਦੋ ਨੇ। ਕੋ ਵੀ ਹੈ, ਦੋ ਵੀ ਹੈ, ਤੇ ਕੋ ਹੋਰ ਕੋਈ ਹੁੰਦਾ, ਆਪਣਾ ਤਾਂ ਨਹੀਂ ਹੁੰਦਾ। ਜਿਹੜੇ ਆਪਣੇ ਨੇ ਉਹ ਸੋ ਨੇ, ਜਿਹੜੇ ਬਗਾਨੇ ਨੇ ਉਹ ਦੋ ਕੋ ਨੇ।
ਏਕੈ ਆਪ ਅਵਰ ਨ ਹੋਊ।
ਅਵਰ ਨਾ ਹੋਊ ਦਾ ਮਤਲਬ ਕੀ ਹੈ? ਹੁਣ ਇਹ ਜੋ ਅਵਰ ਦੂਜਾ ਨਹੀਂ ਪੈਦਾ ਹੋ ਸਕਦਾ, ਮਨ ਨਹੀਂ ਪੈਦਾ ਹੋ ਸਕਦਾ, ਇੱਕੋ ਹੋ ਗਿਆ ਜਦ ਆਪ। ਅਵਰ ਜਿਹੜਾ ਸੀ, ਅਵਰ ਕੌਣ ਸੀ? ਅਵਰ ਮਨ ਸੀ। ਮਨ ਪੈਦਾ ਹੋ ਗਿਆ, ਅਵਰ ਬਣ ਜਾਂਦਾ। ਹੁਣ ਦੂਆ ਹੁੰਦਾ ਹੀ ਨਹੀਂ, ਜੋ ਪੈਦਾ ਹੀ ਨਹੀਂ ਹੁੰਦਾ ਮਨ। ਅਵਰ ਨਾ ਹੋਊ, ਦੂਜਾ ਮਾਨੇ ਚੋਂ ਹੁਣ ਪੈਦਾ ਹੋਣਾ ਹੀ ਨਹੀਂ। ਹੁਣ ਇਹ ਚੋਂ ਪੈਦਾ ਕੀ ਹੋਊਗਾ? ਜੇ ਮਨ ਨਹੀਂ ਪੈਦਾ ਹੋਣਾ ਫਿਰ ਕੀ ਪੈਦਾ ਹੋਊ? ਫਿਰ ਇਹ ਚੋਂ ਇਹ ਆਪ ਪੈਦਾ ਹੋਊ, ਹੁਣ ਇਹ ਬਿਰਛ ਰੂਪ ਧਾਰਨ ਕਰੂ। ਹੁਣ ਇਹ ਦਾਲ ਚੋਂ ਬਿਰਛ ਪੈਦਾ ਹੋਊਗਾ, ਇਹ ਚੋਂ ਬਾਣੀ ਪੈਦਾ ਧੁਰ ਕੀ ਹੋਊਗੀ, ਸ਼ਬਦ ਪੈਦਾ ਹੋਊਗਾ। ਪਹਿਲਾਂ ਮਨ ਪੈਦਾ ਹੋਇਆ ਸੀ ਨਾ, ਹੁਣ ਇਹ ਆਪ ਪੈਦਾ ਹੋਊਗਾ। ਸਤਿਗੁਰ ਕੇ ਜਨਮੇ
ਗਵਨ ਬਤਾਇਆ।
ਪਹਿਲਾਂ ਕੁਝ ਪੈਦਾ ਹੋਇਆ ਸੀ, ਹੁਣ ਇਹ ਆਪ ਪੈਦਾ ਹੋਊਗਾ। ਪਹਿਲਾਂ ਮਨ ਪੈਦਾ ਕੀਤਾ ਸੀ। ਮਨ ਪੈਦਾ ਕਿਉਂ ਕੀਤਾ ਸੀ? ਜਿਹੜੀ ਇਹਦੀ ਕਮੀ ਸੀ ਉਹਨੂੰ ਪੂਰੀ ਕਰਨ ਵਾਸਤੇ। ਪੂਰੀ ਕਰਕੇ ਮਨ ਆ ਗਿਆ। ਮਨ ਉਵੇਂ ਫੇਰ ਚ ਸਮਾ ਗਿਆ ਜਿਵੇਂ ਪਹਿਲਾਂ ਸਮਾਇਆ ਹੋਇਆ ਸੀ। ਹੁਣ ਮਨ ਦੋਹਾਂ ਨੇ, ਦਾਲ ਨੇ ਹੁਣ ਬਿਰਛ ਰੂਪ ਧਾਰਨ ਕਰਨਾ।
ਮਨ ਚਿੱਤ ਨੇ ਇੱਕ ਹੋ ਕੇ ਪੈ ਇੱਕ ਹੋਏ ਤਾਂ ਉਗਵੈ। ਉਹਨਾਂ ਨੇ ਆਪ ਜਨਮ ਲੈਣਾ, ਅਸਲ 'ਚ ਜਨਮ ਹੁਣ ਹੋਣਾ, ਇਹਨੂੰ ਜਨਮ ਮੰਨਿਆ। ਰਾਮ ਗਰਭ ਚੋਂ ਬਾਹਰ ਨਿਕਲਣੇ ਹੁੰਦੇ ਨੇ। ਪਹਿਲੇ ਜਨਮ ਨੂੰ, ਸਰੀਰ ਦੇ ਜਨਮ ਨੂੰ ਬਾਣੀ ਜਨਮ ਨਹੀਂ ਮੰਨਦੀ, ਜਨਮ ਹੋਣਾ। ਇੱਕ ਹੈ ਆਪ, ਹੁਣ ਇੱਕ ਹੋ ਗਿਆ ਨਾ, ਅਵਰ ਨਾ ਹੋ, ਹੋਰ ਕੁਝ ਨਹੀਂ ਹੈ ਜੋ ਪੈਦਾ ਹੋ ਸਕਦਾ।
ਅਵਰ ਨ ਹੋ।
ਹੁਣ ਹੁਣ ਕੀ ਪੈਦਾ ਹੋਊਗਾ? ਹੁਣ ਪੈਦਾ ਹੋਊਗਾ ਚੋਂ ਬਿਰਛ ਰੂਪ ਧਾਰਨ ਕਰੂ ਆਪ। ਹੁਣ ਇਹ ਚੋਂ ਸ਼ਬਦ ਪੈਦਾ ਹੋਊ। ਜਿਵੇਂ ਉਹ ਕਿਹਾ ਹੈ ਨਾ, ਪ੍ਰਹਲਾਦ ਦੀ ਕਹਾਣੀ ਹੈ, ਥੰਮ। ਜਦ ਮਨ ਮੰਦਰ ਜਮਾਇਆ ਥੰਮ ਗਈ ਨਾ, ਮਨ ਮੰਦਰ ਮੈਂ ਮਨਸਾ ਥੰਮ, ਮਨ ਦੀ ਇੱਛਾ ਥੰਮ ਬਣ ਕੇ ਖੜ ਗਈ। ਥੰਮ ਪਾੜ ਕੇ ਹੁਣ ਸ਼ਬਦ ਪ੍ਰਗਟ ਹੋਣਾ, ਬਾਣੀ ਪ੍ਰਗਟ ਬਿਰਛ ਰੂਪ ਧਾਰਨ ਥੰਮ ਪਾੜ ਕੇ। ਥੰਮ ਕੀ ਸੀ? ਮਨ ਮੰਦਰ ਮੈਂ ਮਨਸਾ ਥੰਮ, ਮਨ ਮੰਦਰ ਤੇ ਮਨ ਦੀ ਇੱਛਾ ਥੰਮ ਗਈ, ਰੁਕ ਗਈ ਇੱਛਾ, ਕੁਝ ਪੈਦਾ ਹੋ ਗਿਆ। ਹੂੰ
ਹੋਵਨ ਹਾਰ ਹੋਤ ਸਦ ਆਇਆ,
ਹੋਵਣਹਾਰ ਹੈ, ਇਹੀ ਹੋਵਣਹਾਰ ਹੈ, ਇਹ ਆਪੇ ਹੋਵਣਹਾਰ ਹੈ, ਇਸ ਨੂੰ ਹੋਵਣਹਾਰ ਕਿਹਾ ਹੋਇਆ ਹੈ। ਉਹ ਤਾਂ ਸਦਾ ਸਦਾ ਇਹੀ ਹੁੰਦਾ ਹੈ,
ਇਹ ਮਨਸ਼ੀ ਹੋਤਾ
ਸੰਸਾਰ ਦੇ ਵਿੱਚ ਇਹੀ ਹੁੰਦਾ ਹੈ, ਜਨਮ ਇਹੀ ਲੈਂਦਾ ਹੈ ਸੰਸਾਰ 'ਚ। ਇੱਥੇ ਸੰਸਾਰ ਦੀ ਗੱਲ ਹੋਣਹਾਰ ਹੋ ਸਕਦਾ ਹੈ, ਸਦਾ ਇਹੀ ਹੁੰਦਾ ਹੈ, ਇਹੀ ਜਨਮ ਲੈਂਦਾ ਰਿਹਾ, ਇਹੀ ਇੱਕ। ਹਾਂ,
ਉਆ ਕਾ ਅੰਤ ਨ ਕਾਹੂ ਪਾਇਆ।
ਜਿੱਥੋਂ ਇਹ ਆਇਆ ਉੱਥੇ ਦਾ ਅੰਤ ਤੱਕ ਉੱਥੇ ਤਾਂ ਗੱਲ ਨਹੀਂ ਕਰਦੇ। ਉਹ ਗੱਲ ਹੈ, ਇਹ ਗੱਲ ਸੰਸਾਰ ਦੀ ਕਹੀ ਹੈ, ਹੋ ਸਕਦਾ ਆ। ਜਿੱਥੋਂ ਇਹ ਆਇਆ ਉੱਥੇ ਦੀ ਨਹੀਂ ਗੱਲ ਕੋਈ ਜਾਣਦਾ, ਉੱਥੇ ਦੀ ਨਹੀਂ ਗੱਲ, ਉੱਥੇ ਦਾ ਅੰਤ ਨਹੀਂ। ਇਹ ਜਿਹੇ ਉੱਥੇ ਬਹੁਤ ਨੇ, ਪਰ ਉਹ ਨਹੀਂ ਜਨਮ ਲੈਂਦੇ, ਉਹ ਤਾਂ ਆਉਂਦੇ, ਉਹ ਅਲੱਗ ਬੈਠੇ ਨੇ। ਉਹ ਕਾ ਅੰਤ ਜਿੱਥੋਂ ਇਹ ਆਇਆ ਅੱਡ ਹੋ ਕੇ, ਉੱਥੇ ਦਾ ਅੰਤ ਨਹੀਂ ਕਿਸੇ ਨੇ ਪਾਇਆ, ਉੱਥੇ ਦੇ ਬਾਰੇ ਕੋਈ ਨਹੀਂ ਕੋਈ ਜਾਣਦਾ ਹੈ। ਉਹਦਾ ਜਿਵੇਂ ਬੁਲਾਉਂਦੇ ਨੇ ਅਸੀਂ ਬੋਲਦੇ ਹਾਂ, ਉੱਥੇ ਤਾਂ ਅਸੀਂ ਕੀ ਦੱਸਣਾ। ਉਹ ਕਾ ਅੰਤ ਨਾ ਕਾਹੂ
ਪਾਇਆ। ਕੀਟ ਹਸਤ ਮੈਂ ਪੂਰ ਸਮਾਨੇ, ਪ੍ਰਗਟ ਪੁਰਖ ਸਭ ਕੋ ਠਉ ਜਾਣੈ।
ਉਹ ਉਹ ਇਹਦਾ ਵੀ ਅੰਤ ਕਿਸੇ ਨੇ ਨਹੀਂ ਪਾਇਆ ਇੱਕ ਦਾ। ਕਦੋਂ ਤੋਂ ਹੁੰਦਾ ਆਇਆ ਉਹ ਹੋਤ ਸਦਾ ਆਇਆ, ਕਦੋਂ ਤੋਂ ਹੁੰਦਾ ਆਇਆ ਇਹ ਕੋਈ ਪਤਾ ਨਹੀਂ ਕਿਸੇ ਨੂੰ। ਇਹ ਹੁਣ ਹੋਏ ਜਾਈਏ ਜਿਹੇ ਜਿਹੇ ਸੱਚਖੰਡ ਵਾਲੇ ਨੇ, ਇੱਕੋ ਹੀ ਗੱਲ ਹੈ ਹੁਣ ਇਹਨਾਂ ਦੀ। ਉਹ ਸਾਰੀਆਂ ਖੂਬੀਆਂ ਇਹਦੀਆਂ ਉਹਨਾਂ ਦੀਆਂ ਇੱਕੋ ਹੀ ਨੇ। ਹੁਣ ਨਹੀਂ ਇਹਦਾ ਅੰਤ, ਮਰਦਾ ਤਾਂ ਹੈ ਉਹ ਨਹੀਂ, ਜੰਮਿਆ ਵੀ ਹੈ ਨਹੀਂ, ਫਿਰ ਕੀ ਕਹਿ ਦਈਏ ਇਹਦੇ ਬਾਰੇ, ਕੀ ਅੰਤ ਪਾਈਏ, ਕੀ ਦੱਸੀਏ।
ਨਾ ਕਦੇ ਜੰਮਿਆ ਨਾ ਕਦੇ ਮਰਿਆ। ਕਦੋਂ ਤੋਂ ਹੁੰਦਾ ਹੈ ਕੋਈ ਟਾਈਮ ਨਹੀਂ ਦੱਸ ਸਕਦੇ, ਕਿੰਨੇ ਯੁੱਗ ਨੇ ਵੀ ਨਹੀਂ ਦੱਸ ਸਕਦੇ। ਯੁੱਗ ਦੱਸੇ ਹੋਏ ਨੇ ਇਹਦੇ ਵਿੱਚ ਕਿਤਾਬਾਂ 'ਚ ਇਹਨਾਂ ਦੀਆਂ ਹਿੰਦੂਆਂ ਦੀਆਂ 'ਚ, ਉਹ ਗੱਲਾਂ ਘਟੀਆਂ ਨੇ ਭਾਈ। ਇਹ ਜਿਹੜੀਆਂ ਗੱਲਾਂ ਦੱਸੀਆਂ ਨੇ ਝੂਠ ਬੋਲਿਆ ਉਹਨਾਂ ਨੇ, ਉਹਨਾਂ ਨੂੰ ਕਿਵੇਂ ਪਤਾ ਲੱਗਿਆ? ਹਾਂ, ਅਰਬ ਨਰਬ ਧੰਦੂਕਾਰਾ ਗੁੜ ਗੁੜ ਗੱਲ ਕਹਿਤੀ ਗੁਰਬਾਣੀ। ਗੁਰਬਾਣੀ ਨੇ ਜੇ ਗੁੜ ਗੱਲ ਕਿਹਾ ਵੀ ਅਰਬ ਨਰਬ ਧੰਦੂਕਾਰਾ, ਜਿਹਨੂੰ ਪਿੱਛੇ ਅਰਬਾਂ ਖਰਬਾਂ ਸਾਲ ਦਾ ਸੰਸਾਰ ਪੈਦਾ ਹੋਣ ਤੋਂ ਬਾਅਦ ਪਹਿਲਾਂ ਕੀ ਹੈ ਸਾਨੂੰ ਕੋਈ ਪਤਾ ਨਹੀਂ, ਗੈਬ ਦੇ ਵਿੱਚ ਗੱਲ ਹੈ, ਉਹਦੀ ਸਾਨੂੰ ਲੋੜ ਵੀ ਹੈ ਨਹੀਂ ਪਿੱਛੇ ਕੀ ਸੀ। ਹੁਣ ਤਾਂ ਉਂਗਲੀ ਵੱਢੀ ਗਈ, ਇਹਦਾ ਇਲਾਜ ਕਿਵੇਂ ਕਰਨਾ, ਬਸ ਇੰਨੀ ਉਹ ਗੱਲ ਆ ਸਾਡੀ। ਇਹਨੂੰ ਆ ਗਿਆ ਚੀਰਾ, ਇਹ ਇਲਾਜ ਕਰਨਾ ਇਹਦਾ।
ਕੀਟ ਹਸਤ ਮੈਂ ਪੂਰ ਸਮਾਨੇ,
ਕੀਟ ਹੱਥ ਮੈਂ ਪੂਰ ਸਮਾਨੇ। ਦੇਖੋ ਚਾਹੇ ਕੀੜੀ ਲੈ ਲਓ ਚਾਹੇ ਹਾਥੀ ਲੈ ਲਓ, ਉਹੀ ਜੋਤ ਹੋ ਜਾਏ ਉਹੀ ਹੋ ਜਾਏ,
ਪੂਰ ਸਮਾਨੇ।
ਬਰਾਬਰ ਹੈ। ਹੁਣ ਕੀੜੀ ਦਾ ਸਰੀਰ ਛੋਟਾ, ਉਹਦਾ ਵੱਡਾ, ਪਰ ਜੋਤ ਉਹੀ ਹੈ। ਸਰੀਰ ਦੇ ਵਿੱਚ ਜੋਤ ਨਹੀਂ ਹੈ, ਜੋਤ ਵਿੱਚ ਸਰੀਰ ਹੈ। ਜਿਹਦਾ ਜੋਤ ਵਿੱਚ ਸਰੀਰ ਹੈ ਫਿਰ ਤਾਂ ਚਾਹੇ ਛੋਟਾ ਹੋਵੇ ਚਾਹੇ ਬੜਾ ਹੋਵੇ ਕੋਈ ਰੌਲਾ ਹੀ ਨਹੀਂ, ਫਿਰ ਕੀ ਹੈ। ਜੇ ਤੁਸੀਂ ਸਰੀਰ ਦੇ ਹਿਸਾਬ ਨਾਲ ਜੋਤ ਦਾ ਮੀਟਰ ਲਾਓਗੇ ਫਿਰ ਜੋਤ ਥੋੜੀ ਬਹੁਤੀ ਹੋ ਸਕਦੀ ਹੈ। ਹੁਣ ਇੱਥੋਂ ਜੇ ਤਾਂ ਤੁਸੀਂ ਕਹੋਗੇ ਹਾਥੀ ਵੱਡਾ ਹੈ, ਉਹਦੇ ਜੋਤ ਵੱਡੀ ਚਾਹੀਦੀ ਹੈ, ਕੀੜੀ ਛੋਟੀ ਹੈ ਜੋਤ ਛੋਟੀ ਚਾਹੀਦੀ ਹੈ, ਨਹੀਂ। ਸਰੀਰ ਜੋਤ ਵਿੱਚ ਹੈ, ਜੋਤ ਵਿੱਚ ਸਰੀਰ ਨਹੀਂ ਹੈ। ਨਾ ਜੋਤ ਵਿੱਚ ਸਰੀਰ ਹੈ, ਸਰੀਰ ਵਿੱਚ ਜੋਤ ਨਹੀਂ ਹੈ। ਜੋਤ ਨੂੰ ਤੁਸੀਂ ਬੰਦ ਨਹੀਂ ਕਰ ਸਕਦੇ ਕਿਸੇ ਚੀਜ਼ 'ਚ, ਉਹ ਜੋਤ ਮਾਇਆ 'ਚ ਬੰਦ ਹੋਣ ਵਾਲੀ ਹੈ ਨਹੀਂ। ਮਾਇਆ 'ਚ ਬੰਦ ਜੋਤ ਉਹ ਹੋ ਸਕਦੀ ਹੈ ਜਿਹੜੀ ਮਾਇਆ ਤੋਂ ਹੀ ਪੈਦਾ ਹੋਈ ਹੋਵੇ। ਮਾਇਆ ਉਹ ਜੋਤ ਨੂੰ ਰੋਕ ਸਕਦੀ ਹੈ ਜਿਹੜੀ ਮਾਇਆ ਨੇ ਪੈਦਾ ਖੁਦ ਕੀਤੀ ਹੈ। ਸੂਰਜ ਦੀ ਜੋਤ ਹੈ, ਤੁਸੀਂ ਕੰਧ ਕਰ ਦੋ, ਸੂਰਜ ਦੀ ਜੋਤ ਬਾਹਰ ਰਹਿ ਗਈ, ਅੰਦਰ ਨਹੀਂ ਆ ਸਕਦੀ। ਬਿਜਲੀ ਦੀ ਲਾਈਟ ਹੈ, ਤੁਸੀਂ ਉਹਨੂੰ ਰੋਕ ਸਕਦੇ ਹੋ, ਵਿਚਾਲੇ ਕੋਈ ਚੀਜ਼ ਪਰਦਾ ਕਰਕੇ, ਕੋਈ ਦੀਵਾਰ ਕਰਕੇ, ਕੋਈ ਚੀਜ਼ ਵਿਚਾਲੇ ਖੜੀ ਕਰਕੇ। ਜਿਹੜੀ ਜੋਤ ਮਾਇਆ ਤੋਂ ਪੈਦਾ ਨਹੀਂ ਹੁੰਦੀ ਉਹਨੂੰ ਮਾਇਆ ਨਹੀਂ ਰੋਕ ਸਕਦੀ।
ਬਾਅਦ ਬੰਦ ਨਹੀਂ ਕੀਤਾ ਜਾ ਸਕਦਾ।
ਨਾ ਮਾਇਆ ਤੋਂ
ਪ੍ਰਗਟ ਪੁਰਖ ਸਭ ਠਾਉ ਜਾਣੈ,
ਪ੍ਰਗਟ ਪੁਰਖ ਸਭ ਠਾਉ ਜਾਣੇ, ਹਰ ਜਗ੍ਹਾ ਪ੍ਰਗਟ ਹੈ, ਸਾਰੇ ਪ੍ਰਗਟ ਹੈ। ਪ੍ਰਗਟ ਹੈ ਦੱਸਦਾ ਵੀ ਜਿੰਨਾ ਚਿਰ ਕੀੜੀ ਤੁਰੀ ਹੈ, ਬੋਲਦੀ ਹੈ, ਜਾਗਦੀ ਹੈ, ਸੌਂਦੀ ਹੈ, ਖਾਂਦੀ ਹੈ, ਪੀਂਦੀ ਹੈ, ਪਤਾ ਵੀ ਜਾਂਦੀ ਹੈ ਜਾਂ ਮਰ ਜਾਂਦੀ ਹੈ, ਫਿਰ ਗੱਲ ਹੋਰ ਹੈ।
ਜਾ ਕੋ ਦੀਨੋ ਹਰ ਰਸ ਆਪਣਾ, ਨਾਨਕ ਗੁਰਮੁਖ ਹਰ ਹਰ ਤੇ ਜਪਣਾ।
ਜਾਂ ਕੋ ਦੀਨੋ ਹਰ ਰਸ ਆਪਣਾ। ਹੁਣ ਦੇਖੋ ਮੱਛਰ ਇੱਥੇ ਆ ਕੇ ਬਹਿ ਜਾਂਦਾ, ਤੁਸੀਂ ਉਹਨੂੰ ਮਾਰਨਾ ਚਾਹੁੰਦੇ ਹੋ ਵੀ ਤੁਹਾਡੇ ਵੱਲ ਦੇਖਦਾ। ਦੇਖੋ ਪਹਿਲਾਂ ਦੇਖਦਾ ਮੈਨੂੰ ਮਾਰੂਗਾ ਇਹ, ਤੁਸੀਂ ਹੱਥ ਮਾਰਦੇ ਹੋ, ਉਹਨੂੰ ਪਤਾ ਐ ਨੂੰ ਮਾਰੂ ਐ ਨੂੰ ਉੱਡ ਜਾਣਾ, ਐ ਨੂੰ ਮਾਰੂ ਐ ਨੂੰ, ਮੈਂ ਕਿੱਧਰ ਨੂੰ ਉੜਨਾ, ਬਚ ਕੇ ਨਿਕਲਦਾ ਤੁਹਾਡੇ। ਕੀ ਤੁਸੀਂ ਸਮਝਦੇ ਹੋ ਉਹਦਾ ਦਿਮਾਗ ਤੁਹਾਡਾ ਘੱਟ ਹੈ?
ਘੱਟ ਹੈ। ਜੋਤ ਕੀ ਹੈ? ਜੋਤ ਬੁੱਧੀ ਦਾ ਨਾਮ ਹੈ। ਜੇ ਤੁਹਾਡੇ ਤੋਂ ਬਚ ਕੇ ਨਿਕਲ ਜਾਂਦਾ, ਬੁੱਧੀ ਤੁਹਾਡੇ ਬਰਾਬਰ ਹੈ ਉਹਦੀ, ਕੋਈ ਨਹੀਂ ਫਰਕ ਹੈਗਾ। ਆਦਮੀ ਵੀ ਦੋ ਖੇਡਦੇ ਨੇ, ਗੱਤਕਾ ਖੇਡਦੇ ਨੇ ਜਾਂ ਲੜਦੇ ਨੇ, ਉਹਨਾਂ ਚੋਂ ਵੀ ਤਾਂ ਇੱਕ ਮਰ ਜਾਂਦਾ। ਜੇ ਉਹ ਵੀ ਦੋਤੇ ਕਿਤੇ ਮਾਰ ਖਾ ਗਿਆ, ਕਿਤੇ ਨਿਕਲ ਗਿਆ, ਕਿਤੇ ਮਾਰ ਖਾ ਗਿਆ, ਤਾਂ ਆਦਮੀ ਵੀ ਤਾਂ ਉਸ ਵਿੱਚ ਇੱਕ ਦੂਏ ਤੇ ਮਾਰ ਖਾ ਜਾਂਦਾ। ਜੋਤ ਦਾ ਮਤਲਬ ਅਕਲ ਹੁੰਦਾ ਹੈ। ਜੋਤ ਦਾ ਮਤਲਬ ਸੇਕ ਨਹੀਂ ਹੈਗਾ, ਕੋਈ ਵੀ ਸੇਕ ਹੁੰਦਾ ਉਹ ਹੁੰਦਾ ਜਾਂ ਜੋਤ ਰੋਸ਼ਨੀ ਕਰਦੀ ਹੈ ਬਾਹਰ।
ਜੋ ਤੋਂ ਅਕਲ।
ਜੋਤ ਅਕਲ ਹੀ ਹੈ।
ਜਾ ਕੋ ਦੀਨੋ ਹਰ ਰਸ ਆਪਣਾ,
ਮੈਂ ਕਿਹਾ ਮੱਛਰ ਨਹੀਂ ਕਾਬੂ ਆਉਂਦਾ ਤੁਹਾਡੇ, ਮੱਖੀ ਨਹੀਂ ਕਾਬੂ ਆਉਂਦੀ। ਪਹਿਲਾਂ ਜਾਣਦੇ ਜੀ, ਪਹਿਲਾਂ ਜਾਣਦੇ ਨੇ। ਆ ਜਾਨਵਰ ਤੁਸੀਂ ਦੇਖ ਲਓ ਬਾਹਰ, ਤੁਸੀਂ ਤੁਰੇ ਜਾਂਦੇ ਹੋ, ਜਾਓ, ਜਦ ਤੁਸੀਂ ਕੋਈ ਐਸ ਆਦਮੀ ਬੰਦੂਕ ਲੈ ਕੇ ਨਿਕਲੂਗਾ, ਜਾਨਵਰ ਉਹਦੇ ਵੱਲ ਨਿਗਾਹ ਰੱਖਦੇ, ਇਹ ਕਿੱਧਰ ਨੂੰ ਝਾਕਦਾ। ਦੁਨੀਆ ਤੁਰੀ ਫਿਰਦੀ ਹੈ, ਕੋਈ ਫਿਕਰ ਨਹੀਂ ਉਹਨਾਂ ਨੂੰ।
ਦ੍ਰਿਸ਼ਟੀ ਪਛਾਣਦੇ।
ਹਾਂ, ਤੇ ਵੀ ਜਾਣਦੇ ਨੇ ਜਿਹੜਾ ਉਧਰ ਨੂੰ ਝਾਕਦਾ, ਉਹ ਦੇਖਦੇ ਵੀ ਇਹ ਸਾਰੇ ਵੱਲ ਨੂੰ ਝਾਕਦਾ।
ਜਾ ਕੋ ਦੀਨੋ ਹਰ ਰਸ ਆਪਣਾ, ਨਾਨਕ ਗੁਰਮੁਖ ਹਰ ਹਰ ਤੇ ਜਪਣਾ।
ਜਾ ਕੋ ਦੀਨੋ ਹਰ ਰਸ ਆਪਣਾ, ਜਿਹਨੂੰ ਉਹਨੇ ਆਪਣਾ ਹਰ ਰਸ ਦੇ ਦਿੱਤਾ।
ਨਾਨਕ ਗੁਰਮੁਖ ਹਰ ਹਰ ਤੇ ਜਪਣਾ।
ਦੇਖੋ, ਹਰ ਰਸ ਆਪਣਾ, ਇਹਦਾ ਮਤਲਬ ਹਰ ਹੈ, ਉਹਨੇ ਆਪਣਾ ਰਸ ਦਿੱਤਾ, ਹਰ ਰਸ ਦਿੱਤਾ। ਜਾ ਕੋ ਦੀਨੋ ਹਰ
ਰਸ ਆਪਣਾ,
ਰਸ ਆਪਣਾ।
ਹਾਂ, ਹਰ ਰਸ ਆਪਣਾ ਐ ਕਹਿਣਾ।
ਰਸ ਆਪਣਾ।
ਜਦ ਆਪਣਾ ਤਾਂ ਉਹ ਹਰ ਦੇ ਵਿਚਾਲੇ ਕੌਮਾ ਲਾ ਕੇ ਰਸ ਹੋਣਾ। ਜਾ ਕੋ ਦੀਨਾ ਹਰ, ਕਿਹਨੇ ਦੀਨਾ? ਹਰ ਨੇ ਦੀਨਾ ਰਸ ਵਿਚਾਲੇ, ਫਿਰ ਆਪਣਾ ਰਸ ਅਲੱਗ ਚੀਜ਼ ਹੈ, ਹਰ ਰਸ ਇਕੱਠਾ ਨਹੀਂ ਬਣਦਾ।
ਜਾ ਕੋ ਦੀਨੋ ਹਰ ਰਸ ਆਪਣਾ,
ਰਸ ਆਪਣਾ, ਆਪਣਾ ਰਸ ਜਿਹਨੂੰ ਹਰ ਨੇ ਦਿੱਤਾ ਹੈ, ਆਤਮ ਰਸ ਦਿੱਤਾ ਹੈ। ਆਤਮ ਰਸ ਜਿਹਨ ਜਾਣਿਓ,
ਨਾਨਕ ਗੁਰਮੁਖ ਹਰ ਹਰ ਤੇ ਜਪਣਾ।
ਉਹਨੇ ਹਰ ਜਪਿਆ, ਉਹਨੇ ਹਰ ਨੂੰ ਜਪਿਆ। ਜੇ ਹਰ ਦਾ ਰਸ ਨਹੀਂ ਆਇਆ ਤਾਂ ਹਰ ਨੂੰ ਜਪੂ ਕਿਵੇਂ? ਜਦ ਹਰ ਦਾ ਰਸ ਮੂੰਹ ਲੱਗ ਜਾਂਦਾ ਨਾ, ਫਿਰ ਹੋਰ ਰਸ ਆਉਂਦਾ ਹੈ।